ਗੱਲ ਕਰਾਂਗੇ ਸਾਉਣ ਮਹੀਨੇ ਦੀ ਤੇ ਗੱਲ ਕਰਾਂਗੇ ਰਿਸ਼ਤਿਆਂ ਦੀ, ਵੀ ਕਿਵੇਂ ਰਿਸ਼ਤਿਆਂ ਵਿੱਚ ਫਰਕ ਪਿਆ, ਤੇ ਕੀ ਗੱਲ ਕਰਾਂਗੇ ਜ਼ਮਾਨੇ ਦੀ। ਮੈਂ ਹਾਂ ਸਤਵੀਰ ਕੌਰ ਮਾਨ, ਸਤਿ ਸ੍ਰੀ ਅਕਾਲ। ਗੱਲ ਕਰਦੇ ਹਾਂ ਵੀ ਜਿਵੇਂ ਹੀ ਹਾੜ੍ਹ ਦਾ ਮਹੀਨਾ ਆਉਂਦਾ ਤਾਂ ਬਹੁਤ ਹੀ ਜ਼ਿਆਦਾ ਗਰਮੀ ਹੁੰਦੀ ਆ, ਤੇ ਆਪਾਂ ਜਦੋਂ ਸਰਦੀਆਂ ਲੰਘ ਕੇ ਜਾਂਦੀਆਂ ਤਾਂ ਆਪਾਂ ਨੂੰ ਇਹ ਹੁੰਦਾ ਵੀ ਹੁਣ ਗਰਮੀ ਦੇ ਮਹੀਨੇ ਸਟਾਰਟ ਹੋ ਗਏ ਆ। ਤੇ ਉਸ ਤੋਂ ਬਾਅਦ ਜਦੋਂ ਆਉਂਦਾ ਸਾਉਣ, ਸਾਉਣ ਦੇ ਮਹੀਨੇ 'ਚ ਚਾਅ ਚੜ੍ਹ ਜਾਂਦਾ ਆਪਾਂ ਨੂੰ। ਚਾਅ ਇਸ ਕਰਕੇ ਚੜ੍ਹ ਜਾਂਦਾ ਵੀ ਇਹ ਇੱਕ ਤਾਂ ਇਹ ਹੁੰਦਾ ਵਾ ਵੀ ਸਾਉਣ ਦੇ ਮਹੀਨੇ ਵਿੱਚ ਤੀਆਂ ਲੱਗਦੀਆਂ ਹੁੰਦੀਆਂ ਸੀਗੀਆਂ ਤੇ ਮਤਲਬ ਨਨਾਣ ਭਰਜਾਈਆਂ ਨੇ ਇਕੱਠੀਆਂ ਹੋਣਾ, ਪੀਂਘਾਂ ਝੂਟਣੀਆਂ, ਤੇ ਜਿਹੜੇ ਪੁਰਾਣੇ ਬੁੱਢੀਆਂ ਹੁੰਦੀਆਂ ਸੀ, ਮਾਤਾਵਾਂ ਜਿਹੜੀਆਂ ਹੁੰਦੀਆਂ ਸੀ, ਉਹ ਵੀ ਆਪਣੇ ਪੇਕੇ ਘਰ ਜਾਂਦੀਆਂ ਹੁੰਦੀਆਂ ਸੀ। ਤੇ ਇੱਕ ਜਗ੍ਹਾ ਹੁੰਦੀ ਸੀਗੀ, ਜਿਵੇਂ ਆਪਾਂ ਕਹਿ ਲਈਏ ਵੀ ਖੁੱਲ੍ਹਾ ਮੈਦਾਨ ਹੁੰਦਾ ਸੀਗਾ ਤੇ ਉਹਦੇ ਵਿੱਚ ਆਸੇ-ਪਾਸੇ ਪੂਰੇ ਦਰਖਤ ਲੱਗੇ ਹੁੰਦੇ ਸੀ। ਹੁਣ ਜਿਵੇਂ ਆਪਾਂ ਕਹਿ ਦਿੰਦੇ ਹਾਂ ਵੀ ਇਹ ਪਾਰਕ ਆ, ਤੇ ਉਹਦੇ ਵਿੱਚ ਪੀਂਘਾਂ ਝੂਟਣੀਆਂ, ਗਿੱਧੇ ਪਾਉਣੇ, ਬੋਲੀਆਂ ਪਾਉਣੀਆਂ ਤੇ ਇੱਕ ਦੂਜੀ ਤੋਂ ਉੱਚੀਆਂ ਤੋਂ ਉੱਚੀਆਂ ਪੀਂਘਾਂ ਚੜ੍ਹਾਉਣੀਆਂ, ਜਿਹੜਾ ਕਿ ਉਹ ਜ਼ਮਾਨਾ ਬਹੁਤ ਹੀ ਪਿੱਛੇ ਰਹਿ ਗਿਆ। ਤੇ ਵੰਗਾਂ ਚੜ੍ਹਾਉਣੀਆਂ, ਵੰਗਾਂ ਉਦੋਂ ਵਣਜਾਰੇ ਆਉਂਦੇ ਹੁੰਦੇ ਸੀ, ਜਿਵੇਂ ਆਪਾਂ ਵੰਗਾਂ ਚੜ੍ਹਾਉਣੀਆਂ ਹਰੀਆਂ, ਲਾਲ ਤੇ ਇਸ ਤਰ੍ਹਾਂ ਦੀਆਂ ਬਹੁਤ ਹੀ ਜ਼ਿਆਦਾ ਪੇਕੇ ਘਰ ਆ ਕੇ ਨਨਾਣ ਭਰਜਾਈਆਂ ਨੇ ਇਕੱਠੀਆਂ ਨੇ ਵੰਗਾਂ ਚੜ੍ਹਾਉਣੀਆਂ ਤੇ ਵਣਜਾਰੇ ਵੇਚਣ ਆਉਂਦੇ ਹੁੰਦੇ ਸੀ, ਜਿਹੜਾ ਕਿ ਉਹ ਜ਼ਮਾਨਾ ਬਹੁਤ ਪਿੱਛੇ ਰਹਿ ਗਿਆ। ਤੇ ਉਹਦੀ ਆਪਾਂ ਮਤਲਬ ਹੁਣ ਉਹ ਇਸ ਤਰ੍ਹਾਂ ਲੱਗਦਾ ਵੀ ਉਹ ਇੱਕ ਸੁਪਨਾ ਹੀ ਸੀਗਾ, ਤੇ ਜਿਹੜਾ ਹੁਣ ਬਹੁਤ ਹੀ ਮਤਲਬ ਅੱਗੇ ਚਲਿਆ ਗਿਆ ਜ਼ਮਾਨਾ। ਉਹ ਮੋਹ ਮੁਹੱਬਤ ਵੀ ਨਹੀਂ ਰਹਿ ਗਏ ਗੇ, ਨਾ ਕੋਈ ਇਕੱਠੀਆਂ ਹੋਣ, ਨਾ ਨਨਾਣ ਭਰਜਾਈਆਂ ਇਕੱਠੀਆਂ ਹੋਣ, ਨਾ ਉਵੇਂ ਪੀਂਘਾਂ ਝੂਟਣ, ਨਾ ਆਪਣੇ ਲਈ ਉਹ ਜਗ੍ਹਾ ਰਹਿ ਗਈਆਂ ਵੀ ਜਿੱਥੇ ਆਪਾਂ ਜਾ ਕੇ ਤੀਆਂ ਲਾਵਾਂਗੇ ਤੇ ਇਕੱਠੀਆਂ ਹੋ ਕੇ ਤੇ ਦੁੱਖ ਸੁੱਖ ਕਰਦੀਆਂ ਹੁੰਦੀਆਂ ਸੀ, ਸਹੇਲੀਆਂ ਮਿਲਦੀਆਂ ਹੁੰਦੀਆਂ ਸੀਗੀਆਂ। ਉਹ ਬਹੁਤ ਹੀ ਜ਼ਮਾਨਾ ਪਿੱਛੇ ਚਲਿਆ ਗਿਆ ਤੇ ਕੋਈ ਦੁੱਖ ਸੁੱਖ ਨਹੀਂ ਰਹਿ ਗਿਆ ਤੇ ਕੋਈ ਵੀ ਹੁਣ ਇਕੱਠੀਆਂ ਹੋ ਕੇ ਗੱਲਾਂ ਬਾਤਾਂ ਨਹੀਂ ਕਰ ਸਕਦੀਆਂ। ਪੱਖੀਆਂ ਬਣਾਉਣੀਆਂ, ਚਾਦਰਾਂ ਕੱਢਣੀਆਂ ਤੇ ਉਹ ਇਕੱਠੀਆਂ ਨੇ, ਜੇ ਮੈਨੂੰ ਯਾਦ ਆ ਵੀ ਅਸੀਂ ਛਿੰਦੀ ਤੋਪੇ ਦੀ ਚਾਦਰ ਕੱਢਦੀਆਂ ਹੁੰਦੀਆਂ ਸੀ ਤੇ ਮੈਂ ਛਿੰਦੀ ਤੋਪੇ ਦਾ ਤੋਪਾ ਭੁੱਲ ਜਾਣਾ। ਜਦੋਂ ਤੋਪਾ ਭੁੱਲ ਜਾਣਾ ਤੇ ਮੈਂ ਗੁਆਂਢੀਆਂ ਦੀ ਕੁੜੀ ਕੋਲੇ ਭੱਜ ਕੇ ਜਾਣਾ ਤੇ ਉਹਨਾਂ ਨੇ ਵੀ ਹੱਸ ਕੇ, ਕੋਈ ਦੁਪਹਿਰਾ ਨਹੀਂ ਸੀ ਲੱਗਦਾ ਹੁੰਦਾ ਗਾ, ਤੇ ਉਹਨਾਂ ਨੇ ਵੀ ਹੱਸ ਕੇ ਮੈਨੂੰ ਦੱਸਣਾ ਵੀ ਕੋਈ ਨਹੀਂ, ਜਿੰਨੇ ਵਾਰੀ ਤੂੰ ਭੁੱਲੇਂਗੀ ਤੇ ਆਈਂ ਸਾਡੇ ਕੋਲ। ਇਕੱਠੀਆਂ ਨੇ ਹੋ ਕੇ ਅਸੀਂ ਚਾਦਰਾਂ ਕੱਢਣੀਆਂ, ਹੈ ਨਾ, ਪੱਖੀਆਂ ਬੁਣਨੀਆਂ, ਰੁਮਾਲ ਬੁਣਨੇ, ਨਾਲੇ ਬੁਣਨੇ। ਤੇ ਅੱਜ ਕੱਲ੍ਹ ਕਹਿ ਦਿੰਦੇ ਆ ਵੀ ਬਣੇ ਬਣਾਈ ਚੀਜ਼ ਮਿਲਦੀ ਹੈ, ਪੈਸਾ ਚਾਹੀਦਾ, ਪੈਸਾ ਚਾਹੀਦਾ। ਜਿਹਦੇ ਕੋਲੇ ਪੈਸਾ ਉਹ ਸਭ ਕੁਛ ਬਸ ਆਪਦਾ ਮੁੱਲ ਖਰੀਦਦਾ, ਨਾਲੇ ਵੀ ਮੁੱਲ ਖਰੀਦਣ ਲੱਗ ਗਏ, ਪੱਖੀਆਂ ਵੀ। ਪੱਖੀਆਂ ਦੀ ਤਾਂ ਅੱਜ ਕੱਲ੍ਹ ਵੈਸੇ ਲੋੜ ਹੀ ਨਹੀਂ ਪੈਂਦੀ ਗੀ, ਕਿਉਂ ਏਸੀ ਚੱਲ ਪਏ ਆ, ਕੂਲਰ ਚੱਲ ਪਏ ਆ ਤੇ ਪੱਖੇ ਚੱਲ ਪਏ ਆ। ਹੁਣ ਉਹਨਾਂ ਪੱਖੀਆਂ ਦੀ ਇੰਨੀ ਆਪਾਂ ਨੂੰ ਜ਼ਰੂਰਤ ਨਹੀਂ ਰਹਿੰਦੀ। ਜਦੋਂ ਅੱਗੇ ਆਉਣਾ, ਪ੍ਰਾਹੁਣੇ ਧਰਾਹੁਣੇ ਨੇ ਆਉਣਾ, ਲਾਈਟ ਉੱਠ ਜਾਣੀ ਤਾਂ ਪੱਖੀਆਂ ਝੱਲਣੀਆਂ, ਤੇ ਹੁਣ ਤਾਂ ਕਹਿੰਦੇ ਸਾਡੀਆਂ ਤਾਂ ਬਾਹਾਂ ਦੁਖਦੀਆਂ, ਸਾਥੋਂ ਤਾਂ ਝੱਲੀਆਂ ਨਹੀਂ ਜਾਂਦੀਆਂ, ਅਸੀਂ ਕੀ ਕਰਨਾ ਵਾ। ਬਾਕੀ ਇਹ ਦੁਨੀਆ ਜਿਹੜੀ, ਇਹ ਦੁਨੀਆ ਹੁਣ ਪੈਸੇ ਵਾਲਿਆਂ ਦੀ ਹੋ ਗਈ ਆ, ਕੋਈ ਰਿਸ਼ਤੇਦਾਰੀ ਨਹੀਂ ਰਹਿ ਗਈ ਗੀ, ਕੋਈ ਮੋਹ ਪਿਆਰ ਨਹੀਂ ਰਹਿ ਗਿਆ ਗਾ। ਅੱਗੇ ਹੁੰਦਾ ਸੀਗਾ ਵੀ ਮਾਂ ਪਿਓ ਕਿਸੇ ਨਾਲ ਕਾਣੀ ਵੰਡ ਨਹੀਂ ਸੀ ਕਰਦੇ ਹੁੰਦੇ ਗੇ। ਹੁਣ ਆ ਜਿਹੜੇ ਉਹ ਬੱਚਿਆਂ ਵਿੱਚ, ਜਿਵੇਂ ਆਪਾਂ ਕਹਿ ਲਈਏ ਵੀ ਬਾਂਦਰਾਂ ਵਿੱਚ ਭੇਲੀ ਸਿੱਟਣੀ, ਉਹ ਗੱਲ ਹੋ ਜਾਂਦੀ ਆ। ਤੇ ਹੁਣ ਬਹੁਤ ਫਰਕ ਪੈ ਗਿਆ ਵਾ। ਅੱਗੇ ਮਾਂ ਪਿਓ ਨੇ ਇੱਕੋ ਜਿਹੇ ਬੱਚਿਆਂ ਨੂੰ ਸਮਝਣਾ ਤੇ ਇੱਕੋ ਜਿਹਾ ਸਮਾਨ ਲੈ ਕੇ ਦੇਣਾ। ਹੁਣ ਬਸ ਜਿਹਦੇ ਕੋਲੇ ਰਹਿ ਗਿਆ ਉਹ ਆਪ ਆਪਦੇ ਭੈਣਾਂ ਭਰਾਵਾਂ ਨਾਲ ਵੈਰ ਬੰਨ੍ਹੀ ਬੈਠਾ ਹੁੰਦਾ ਵਾ। ਜਿਹਦੇ ਕੋਲੇ ਜਿਹੜੀ ਚੀਜ਼ ਆ ਗਈ, ਬਸ ਉਹਨੇ ਨੱਪ ਲੈਣੀ ਆ। ਉਹ ਚਾਹੁੰਦਾ ਵੀ ਹੁਣ ਖੂਨ ਆ ਜਿਹੜਾ ਉਹ ਸਫੈਦ ਹੋ ਚੁੱਕਿਆ। 100 ਚੋਂ 90% ਘਰ ਇਹੋ ਜਿਹੇ ਹੋਣਗੇ ਵੀ ਜਿਹੜੇ ਆਪਦੇ ਭੈਣਾਂ ਭਰਾਵਾਂ ਨਾਲ ਨਹੀਂ ਵਰਤਦੇ ਗੇ। ਉਹ ਕਿਉਂ ਨਹੀਂ ਵਰਤਦੇ? ਉਹ ਸਿਰਫ ਪੈਸਿਆਂ ਕਰਕੇ ਵੀ ਇੱਕ ਕੋਲੇ ਜ਼ਿਆਦਾ ਰਹਿ ਗਿਆ, ਦੂਸਰੇ ਨੂੰ ਉਹ ਵੰਡ ਕੇ ਨਹੀਂ ਕੋਈ ਚੀਜ਼ ਦਿੰਦਾ ਗਾ। ਤੇ ਜਿਹੜੇ ਅੱਗੇ ਹੁੰਦੇ ਸੀ ਮਾਸੀਆਂ ਮਾਮੇ ਹੁੰਦੇ ਸੀ, ਉਹ ਵੀ ਮੋਹ ਦੇ ਰਿਸ਼ਤੇ ਹੁੰਦੇ ਸੀਗੇ, ਹੁਣ ਉਹ ਵੀ ਫਾਰਮੈਲਟੀਆਂ ਰਹਿ ਗਈਆਂ। ਚਾਹੇ ਤਾਂ ਤੁਹਾਨੂੰ ਮੇਰੀ ਗੱਲ ਦਾ ਇਹ ਗੁੱਸਾ ਲੱਗੇ, ਪਰ ਬਹੁਤ ਘਰਾਂ ਵਿੱਚ ਇਹ ਗੱਲਾਂ ਹੈਗੀਆਂ, ਕੋਈ ਲੁਕਾਉਂਦਾ, ਕੋਈ ਜ਼ਾਹਰ ਕਰ ਦਿੰਦਾ। ਇਸ ਕਰਕੇ ਜਿਹੜੇ ਉਹ ਜ਼ਮਾਨੇ ਦੀ ਆਪਾਂ ਭਾਲ ਕਰ ਰਹੇ ਹਾਂ, ਬੱਚੇ ਆ ਛੋਟੇ ਆ ਜਿਹੜੇ ਬੱਚੇ, ਉਹਨਾਂ ਦੇ ਇਹ ਮੋਹ ਮੁਹੱਬਤ ਮੋਬਾਈਲਾਂ ਨੇ ਚੱਕ ਤੇ, ਕਿਉਂਕਿ ਮੋਬਾਈਲ ਆ ਗਏ ਆ ਤੇ ਮੋਬਾਈਲਾਂ ਦੇ ਵਿੱਚ ਬੱਚੇ ਬਿਜ਼ੀ ਹੋ ਗਏ ਆ। ਉਹਨਾਂ ਨੂੰ ਕੋਈ ਮਾਸੀਆਂ ਨਾਲ, ਕੋਈ ਮਾਮਿਆਂ ਨਾਲ, ਕੋਈ ਭੂਆ ਨਾਲ, ਕਿਸੇ ਨਾਲ ਕੋਈ ਮੋਹ ਪਿਆਰ ਨਹੀਂ ਰਹਿ ਗਿਆ। ਕਿਉਂ? ਜੇ ਆਪਾਂ ਕਿਸੇ ਦੇ ਜਾਵਾਂਗੇ ਤਾਂ ਮੋਬਾਈਲ ਉੱਥੇ ਬੱਚੇ ਦੇਖਦੇ ਆ, ਤਾਂ ਫਿਰ ਉਹ ਟੋਕਾ ਟਾਕੀ ਕਰਦੇ ਆ ਵੀ ਤੁਹਾਡਾ ਬੱਚਾ ਜ਼ਿਆਦਾ ਮੋਬਾਈਲ ਦੇਖਦਾ, ਤਾਂ ਫਿਰ ਆਪਾਂ ਨੂੰ ਵੀ ਇੱਕ ਗੁੱਸਾ ਜਿਹਾ ਲੱਗਦਾ ਵੀ ਇਹ ਸਾਡੇ ਬੱਚੇ ਨੂੰ ਕਿਉਂ ਟੋਕਦੇ ਆ, ਵੀ ਸਾਨੂੰ ਵੀ ਪਤਾ ਆਪਣੇ ਬੱਚੇ ਬਾਰੇ। ਪਰ ਅੱਗੇ ਕੀ ਹੁੰਦਾ ਸੀਗਾ ਵੀ ਬੱਚਿਆਂ ਨੂੰ ਝਿੜਕ ਵੀ ਦਿੰਦੇ ਹੁੰਦੇ ਸੀਗੇ ਤੇ ਕੁੱਟ ਵੀ ਦਿੰਦੇ ਹੁੰਦੇ ਸੀਗੇ ਤੇ ਕੋਈ ਕੁਛ ਨਹੀਂ ਸੀ ਕਹਿੰਦਾ ਹੁੰਦਾ। ਤੇ ਹੁਣ ਆਪਾਂ ਕਹਿ ਦਿੰਦੇ ਆ ਵੀ ਨਹੀਂ, ਤੁਸੀਂ ਮੇਰੇ ਬੱਚੇ ਨੂੰ ਨਹੀਂ ਝਿੜਕਣਾ। ਕਿਉਂ? ਕਿਉਂਕਿ ਬੱਚੇ ਹੁਣ ਆਪਾਂ ਲੈਂਦੇ ਵੀ ਇੱਕ ਇੱਕ ਬੱਚਾ ਆਪਣੇ ਕੋਲੇ ਹੁੰਦਾ ਜਾਂ ਦੋ ਬੱਚੇ ਹੁੰਦੇ ਆ। ਅੱਗੇ ਹੁੰਦੇ ਸੀ ਵੱਡੇ ਪਰਿਵਾਰ ਹੁੰਦੇ ਸੀਗੇ, ਕਿਸੇ ਨੂੰ ਨਾਨਕੀ ਛੱਡ ਦੇਣਾ, ਕਿਸੇ ਨੂੰ ਮਾਮੀਆਂ ਮਾਸੀਆਂ ਕੋਲੇ ਛੱਡ ਦੇਣਾ ਛੁੱਟੀਆਂ ਵਿੱਚ। ਹੁਣ ਛੁੱਟੀਆਂ ਵੀ ਬੱਚੇ ਆਪਣੇ ਘਰ 'ਚ ਬਤੀਤ ਕਰਦੇ ਆ ਤੇ ਉਵੇਂ ਨਾ ਤਾਂ ਮਾਸੀਆਂ ਮਾਮੇ ਪਿਆਰ ਕਰਦੇ ਆ ਤੇ ਨਾ ਹੀ ਉਹ ਰਿਸ਼ਤੇ ਰਹਿ ਗਏ ਆ। ਇਸ ਕਰਕੇ ਜ਼ਮਾਨੇ ਦੀ ਮਤਲਬ ਬਹੁਤ ਹੀ ਆਪਾਂ ਕਹਿ ਸਕਦੇ ਹਾਂ ਬਹੁਤ ਹੀ ਪਿੱਛੇ ਚਲਿਆ ਗਿਆ ਜਿਹੜਾ ਜ਼ਮਾਨਾ, ਤੇ ਪਤਾ ਨਹੀਂ ਆਹ ਤਾਂ ਕਿਹੜੇ ਕਲਯੁੱਗ 'ਚ ਆਪਾਂ ਆ ਗਏ ਆ। ਉਹ ਜਿਹੜਾ ਜ਼ਮਾਨਾ ਸੀ ਉਹ ਸਤਯੁੱਗ ਦਾ ਜ਼ਮਾਨਾ ਸੀਗਾ, ਜਦੋਂ ਖੇਤਾਂ ਵਿੱਚ ਬੈਠ ਕੇ ਰੋਟੀਆਂ ਖਾਂਦੇ ਹੁੰਦੇ ਸੀ, ਕਪਾਹਾਂ ਚੁਗਦੇ ਹੁੰਦੇ ਸੀਗੇ ਤੇ ਬਹੁਤ ਕੰਮ ਕਰਦੇ ਹੁੰਦੇ ਸੀ, ਕੋਈ ਬਿਮਾਰ ਨਹੀਂ ਸੀ ਰਹਿੰਦਾ ਹੁੰਦਾ। ਹੁਣ ਕਿਸੇ ਕਿਸੇ ਦੇ ਪਸ਼ੂ ਰੱਖੇ ਹੁੰਦੇ ਆ ਤੇ ਦੁੱਧ ਭਾਲਦੇ ਆ ਆਪਾਂ ਵੀ ਦੁੱਧ ਬਹੁਤ ਵਧੀਆ ਮਿਲੇ ਸਾਨੂੰ ਤੇ ਮਤਲਬ ਪਾਣੀ ਵਾਲਾ ਨਾ ਦੁੱਧ ਮਿਲੇ, ਪਰ ਦੁੱਧ ਆਉਣੇ ਕਿੱਥੋਂ ਆ? ਤੁਸੀਂ ਪਿੰਡ ਵਿੱਚ ਸਰਵੇ ਕਰਕੇ ਦੇਖੋ ਵੀ ਬਹੁਤ ਘਰ ਆ ਜਿਹੜੇ ਪਸ਼ੂ ਵੇਚ ਚੁੱਕੇ ਆ। ਅੱਗੇ ਅਸੀਂ ਪੰਜ ਪੰਜ ਪਸ਼ੂ ਰੱਖਦੇ ਹੁੰਦੇ ਸੀਗੇ ਤੇ ਹੁਣ ਜਿਹੜੇ ਇੱਕ ਵੀ ਆਪਾਂ ਪਸ਼ੂ ਨਹੀਂ ਰੱਖਦੇ ਗੇ ਤੇ ਆਪਾਂ ਕੰਮ ਬਿਲਕੁਲ ਨਹੀਂ ਕਰਦੇ ਗੇ। ਇਸ ਕਰਕੇ ਆਪਣੇ ਗੋਡੇ ਗਿੱਟੇ ਜੋ ਵੀ ਆ ਆਪਾਂ ਛੇਤੀ ਦਰਦ ਹੋਣ ਲੱਗ ਜਾਂਦੇ, ਕੰਮ ਘੱਟ ਗਏ ਤੇ ਬਿਮਾਰੀਆਂ ਵੱਧ ਗਈਆਂ। ਬਿਮਾਰੀਆਂ ਇਸ ਕਰਕੇ ਵੱਧ ਗਈਆਂ ਕਿਉਂ? ਅੱਗੇ ਹੁੰਦਾ ਸੀਗਾ ਵੀ ਖੇਤਾਂ ਵਿੱਚ ਆਪ ਕੰਮ ਕਰਦੇ ਹੁੰਦੇ ਸੀਗੇ, ਤਾਏ ਚਾਚੇ ਜੇ ਆਪ ਕੰਮ ਕਰਦੇ ਹੁੰਦੇ ਸੀ ਤਾਂ ਆਪ ਚਾਹਾਂ ਲੈ ਕੇ ਜਾਣੀਆਂ, ਪਿੱਛੇ ਕਪਾਹਾਂ ਚੁਗਣੀਆਂ, ਤੇ ਜਦੋਂ ਅਸੀਂ ਸਕੂਲੋਂ ਪੜ੍ਹ ਕੇ ਆਉਣਾ ਤੇ ਅਸੀਂ ਖੁਦ ਆਪ ਕੰਮ ਕਰਦੇ ਰਹੇ ਹਾਂ। ਤੇ ਫਿਰ ਪੱਠਿਆਂ ਨੂੰ ਜਾਣਾ, ਪੱਠੇ ਲਿਆਉਣੇ, ਹੈ ਨਾ, ਕੁਤਰਨੇ, ਉਹਨਾਂ ਨੂੰ ਪਸ਼ੂਆਂ ਨੂੰ ਪਾਉਣੇ, ਸ਼ਾਮ ਨੂੰ ਧਾਰਾਂ ਚੋਣੀਆਂ, ਸਾਰੀ ਦਿਹਾੜੀ ਆਪਾਂ ਬਿਜ਼ੀ ਰਹਿੰਦੇ ਹੁੰਦੇ ਸੀ। ਹੁਣ ਕੀ ਆ? ਹੁਣ ਫੋਨ ਆ ਗਏ, ਸਾਰੀ ਦਿਹਾੜੀ ਆਪਣਾ ਧਿਆਨ ਇਸ ਰਹਿੰਦਾ, ਫੋਨ ਵਿੱਚ ਰਹਿੰਦਾ। ਅੱਛਾ, ਜਿਹੜੀ ਰਿਸ਼ਤੇਦਾਰੀਆਂ 'ਚ ਲੜਾਈ ਪੈਂਦੀ ਹੈ, ਸਿਰਫ ਫੋਨ ਕਰਕੇ ਪੈਂਦੀ ਹੈ। ਜਦੋਂ ਆਪਾਂ ਗੱਲ ਕਰਦੇ ਹਾਂ ਤਾਂ ਛੋਟੀ ਛੋਟੀ ਗੱਲ ਦੇ ਵਿੱਚੋਂ ਕੋਈ ਨਾ ਕੋਈ ਗੱਲ ਇਹੋ ਜਿਹੀ ਨਿਕਲ ਆਉਂਦੀ ਹੈ ਜਿਹੜੀ ਕਿ ਲੜਾਈ ਦਾ ਕਾਰਨ ਬਣ ਜਾਂਦੀ ਹੈ। ਅੱਗੇ ਰਿਸ਼ਤੇਦਾਰੀਆਂ 'ਚ ਜਾਣਾ, ਜਾ ਕੇ ਉਹਨਾਂ ਨੇ ਜਦੋਂ ਪਤਾ ਲੱਗਣਾ ਵੀ ਸਾਡੀ ਭੂਆ ਆ ਰਹੀ ਹੈ ਜਾਂ ਮਾਮੀ ਆ ਰਹੀ ਹੈ ਜਾਂ ਮਾਸੀ ਆ ਰਹੀ ਹੈ, ਤਾਂ ਭੱਜ ਕੇ ਜਾਣਾ, ਗੇਟ ਵਿੱਚੋਂ ਜਾ ਕੇ ਉਹਨਾਂ ਤੋਂ ਝੋਲੇ ਫੜਨੇ, ਫੜ ਕੇ ਤੇ ਉਹਨਾਂ ਨੂੰ ਪਾਣੀ ਧਾਣੀ ਪਿਲਾਉਣਾ, ਤੇ ਕੋਈ ਨਹੀਂ ਸੀ ਪੁੱਛਦਾ ਹੁੰਦਾ ਵੀ ਤੁਸੀਂ ਕਿੰਨੇ ਦਿਨ ਰਹਿਣਾ। ਤੇ ਹਫ਼ਤਾ ਹਫ਼ਤਾ ਰਹਿੰਦੇ ਹੁੰਦੇ ਸੀਗੇ ਤੇ ਮਹੀਨਾ ਮਹੀਨਾ ਵੀ ਕਈ ਵਾਰੀ ਲਾ ਜਾਂਦੇ ਸੀ, ਜਿਨ੍ਹਾਂ ਦਾ ਸਰਦਾ ਹੁੰਦਾ ਸੀ। ਕਦੇ ਕੋਈ ਮੱਥੇ ਵੱਟ ਨਹੀਂ ਸੀ ਪਾਉਂਦਾ ਹੁੰਦਾ। ਤੇ ਅੱਜ ਕੱਲ੍ਹ ਕੀ ਆ, ਅੱਜ ਕੱਲ੍ਹ ਤਾਂ ਪਹਿਲਾਂ ਪੁੱਛ ਲੈਂਦੇ ਆ ਵੀ ਤੁਸੀਂ ਰਹੋਗੇ ਕਿ ਜਾਣਾ। ਤੇ ਅੱਜ ਕੱਲ੍ਹ ਟਾਈਮ ਵੀ ਹੈ ਨਹੀਂ ਕਿਸੇ ਕੋਲੇ ਵੀ ਜਾਂ ਜਾ ਕੇ ਆਪਾਂ ਰਹੀਏ ਕਿਸੇ ਕੋਲੇ। ਤੇ ਆਪਾਂ ਨੂੰ ਪਤਾ ਕੀ ਲੱਗਦਾ ਵੀ ਨਹੀਂ, ਸਾਨੂੰ ਤਾਂ ਨਾ ਆਪਦੇ ਘਰੇ ਅਸੀਂ ਤਾਂ ਕੰਫਰਟੇਬਲ ਆ, ਸਾਥੋਂ ਤਾਂ ਰਿਹਾ ਨਹੀਂ ਜਾਂਦਾ ਗਾ। ਵਿਆਹਾਂ ਸ਼ਾਦੀਆਂ 'ਚ ਵੀ ਜਾਂਦੇ ਹਾਂ ਤਾਂ ਆਪਾਂ ਪੈਲਸਾਂ ਵਿੱਚੋਂ ਜਾ ਕੇ ਮੁੜ ਆਉਂਦੇ ਹੁੰਦੇ ਹਾਂ। ਉਹ ਰਿਸ਼ਤੇਦਾਰੀਆਂ ਬਿਲਕੁਲ ਖਤਮ ਹੁੰਦੀਆਂ ਜਾਂਦੀਆਂ। ਜਿਹੜੀ ਆਉਣ ਵਾਲੀ ਪੀੜ੍ਹੀ ਆ, ਮੈਨੂੰ ਨਹੀਂ ਲੱਗਦਾ ਗਾ ਵੀ ਉਹਨਾਂ ਨੂੰ ਜ਼ਿਆਦਾ ਰਿਸ਼ਤੇਦਾਰੀਆਂ ਨਾਲ ਮੋਹ ਮੁਹੱਬਤ ਰਹੂਗਾ ਤੇ ਜਾਂ ਇੰਨਾ ਪਿਆਰ ਰਹੂਗਾ। ਸਿਰਫ ਉਹ ਆਪਣੇ ਮਾਂ ਪਿਓ ਤੱਕ ਡਿਪੈਂਡ ਰਹਿਣਗੇ, ਤੇ ਰਹਿਣਾ ਵੀ ਚਾਹੀਦਾ, ਕਿਉਂਕਿ ਜੋ ਵੀ ਹੈ ਰਿਸ਼ਤੇਦਾਰ ਸਿਰਫ ਮਤਲਬ ਦੇ ਰਿਸ਼ਤੇਦਾਰ ਰਹਿ ਗਏ ਆ। ਇਸ ਕਰਕੇ ਉਹਨਾਂ ਤੋਂ ਕਿਨਾਰਾ ਕੀਤਾ ਗਿਆ ਵਾ। ਤੇ ਆਪਾਂ ਤਾਂ ਵੈਸੇ ਜਦੋਂ ਆਪਾਂ ਪੁਰਾਣੇ ਜ਼ਮਾਨੇ ਨੂੰ ਯਾਦ ਕਰਦੇ ਹਾਂ, ਪਰ ਆਪਾਂ ਨੂੰ ਬਹੁਤ ਮਤਲਬ ਉਸ ਜ਼ਮਾਨੇ ਦੀ ਯਾਦ ਆਉਂਦੀ ਆ ਵੀ ਉਹ ਜ਼ਮਾਨਾ ਬਹੁਤ ਹੀ ਵਧੀਆ ਸੀ, ਕੋਈ ਚੁਗਲੀ ਨਹੀਂ ਸੀ ਹੁੰਦੀ ਉਹਦੇ ਵਿੱਚ, ਕੋਈ ਲੜਾਈ ਨਹੀਂ ਸੀ ਹੁੰਦੀ ਉਹਦੇ ਵਿੱਚ। ਪਰ ਅੱਜ ਕੱਲ੍ਹ ਤਾਂ ਇਹ ਆ ਵੀ ਬਸ ਸਰ ਗਿਆ, ਹੈ ਨਾ। ਤੇ ਆਪਾਂ ਹੋਰ ਕੀ ਇਹਦੇ ਬਾਰੇ ਕਹਿ ਸਕਦੇ ਹਾਂ। ਤੇ ਬਹੁਤ ਹੀ ਜਾਣੀ ਕਿ ਕਲਯੁੱਗ ਦਾ ਜ਼ਮਾਨਾ ਆ ਰਿਹਾ ਵਾ, ਬੱਚੇ ਕਹਿਣਿਆਂ ਚੋਂ ਬਾਹਰ ਹੋ ਰਹੇ ਆ, ਨਸ਼ੇ ਬਹੁਤ ਜ਼ਿਆਦਾ ਵੱਧ ਗਏ ਆ। ਇਸ ਕਰਕੇ ਰੱਬ ਹੀ ਰਾਖਾ ਵਾ। ਸਤਿ ਸ੍ਰੀ ਅਕਾਲ।